ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਜਸਵੀਰ ਸਿੰਘ ਘਨੌਲੀ। ਜਿਵੇਂ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਤੀਜੇ ਐਲਾਨੇ ਗਏ, ਜਿੱਥੇ 12ਵੀਂ ਦੇ ਨਤੀਜੇ ਐਲਾਨੇ ਗਏ, ਉੱਥੇ ਆਪਣੇ ਪਿੰਡ ਸਰਕਾਰੀ senior secondary smart school Ghanauli ਦੇ ਲੜਕੀ ਕੋਮਲਪ੍ਰੀਤ ਕੌਰ ਨੇ ਬਾਜੀ ਮਾਰੀ ਪੂਰੇ ਜ਼ਿਲ੍ਹੇ ਵਿੱਚ ਤੇ ਫਸਟ ਆਈ।
ਸਿੱਖਿਆ ਅਫਸਰ ਪ੍ਰੇਮ ਕੁਮਾਰ ਮਿੱਤਲ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੁਰਿੰਦਰਪਾਲ ਸਿੰਘ ਨੇ ਉਸ ਦਾ ਵਿਸ਼ੇਸ਼ ਤੌਰ 'ਤੇ ਸਨਮਾਨ ਕੀਤਾ। ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਦੀਕਸ਼ਾ ਦੇ ਪਿਤਾ ਪਿੰਡ ਦੇ ਵਿੱਚ ਹਲਵਾਈ ਦੀ ਦੁਕਾਨ ਕਰਦੇ ਹਨ, ਜਦ ਕਿ ਇੱਕ ਉਸ ਦੀ ਵੱਡੀ ਭੈਣ ਜੋ ਬੀਐਡ ਕਰ ਰਹੀ ਹੈ ਅਤੇ ਇੱਕ ਵੱਡਾ ਭਰਾ ਜੋ ਫੌਜ ਵਿੱਚ ਸੇਵਾ ਨਿਭਾ ਰਿਹਾ ਹੈ।
ਤੇ ਹੁਣ ਇਹ ਸਿਲਸਿਲਾ ਜਾਰੀ ਰਿਹਾ ਤੇ ਸੂਰਜ ਆਇਆ ਦੂਜੇ ਨੰਬਰ 'ਤੇ, ਤੇ ਇਹ ਸਿਲਸਿਲਾ ਹੁਣ ਜਾਰੀ ਰਿਹਾ। 10ਵੀਂ ਦੀ ਪ੍ਰੀਖਿਆ ਵਿੱਚ ਵੀ ਸਿੱਖਿਆ ਬੋਰਡ ਵਿੱਚ ਅੱਜ ਨਤੀਜੇ ਐਲਾਨੇ ਗਏ ਤੇ ਉਹਦੇ ਵਿੱਚੋਂ ਆਪਣਾ ਮਨਮੀਤ ਸਿੰਘ ਪੁੱਤਰ ਗੁਰਤੇਗ ਸਿੰਘ ਨੇ ਵੱਡਾ ਮੁਕਾਮ ਹਾਸਲ ਕੀਤਾ ਤੇ ਪਹਿਲਾ ਸਥਾਨ ਹਾਸਲ ਪੂਰੇ ਜ਼ਿਲ੍ਹੇ ਵਿੱਚ ਵੱਡਾ ਤੇ ਪੰਜਾਬ ਵਿੱਚ ਸੱਤਵਾਂ ਰੈਂਕ ਹਾਸਲ ਕਰਕੇ ਆਪਣੇ ਸਕੂਲ ਦਾ, ਆਪਣੇ ਮਾਪਿਆਂ ਦਾ ਤੇ ਪਿੰਡ ਦਾ ਨਾਮ ਉੱਚਾ ਕੀਤਾ। ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਪਹੁੰਚੇ ਆ। ਹਾਂਜੀ ਹਾਂਜੀ ਬੁੱਗੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਵੇਂ ਲੱਗ ਰਿਹਾ ਜਦੋਂ ਤੁਸੀਂ ਰਿਜ਼ਲਟ ਆਇਆ, ਉਸ ਕਦੋਂ ਤੁਹਾਨੂੰ ਪਤਾ ਲੱਗਿਆ? ਮੈਡਮ ਦਾ ਫੋਨ ਆਇਆ ਕਿ ਤੁਸੀਂ ਆਪ ਆਨਲਾਈਨ ਦੇਖਿਆ ਸੀ?
ਮੈਨੂੰ ਅਤਿਕਾ ਮੈਡਮ ਦਾ, ਮੇਰੇ ਇੰਚਾਰਜ ਦਾ ਫੋਨ ਆਇਆ ਸੀਗਾ ਜਿਸ ਟਾਈਮ ਮੇਰਾ ਰਿਜ਼ਲਟ ਆਇਆ।
ਹਾਂਜੀ ਹਾਂਜੀ ਹਾਂ।
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜ਼ਿਲ੍ਹੇ ਵਿੱਚ ਪਹਿਲਾ ਸਥਾਨ ਪ੍ਰਾਪਤ।
ਹੂੰ। ਅੱਛਾ, ਜਦੋਂ ਪਤਾ ਲੱਗਿਆ ਫਿਰ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਹ ਗੱਲ ਖੁਸ਼ੀ ਸਾਂਝੀ ਕੀਤੀ?
ਹਾਂਜੀ।
ਘਰੇ ਤੇ ਸਾਰੇ ਕੀ ਕਿਤੇ ਗਏ ਹੋਏ ਤੇ?
ਅੱਜ ਤੱਕ ਘਰੇ।
ਅੱਜ ਘਰੇ ਤੇ 16 ਤਰੀਕ ਮਾਰਕੀਟ ਬੰਦ ਤੀ ਹੈ ਨਾ। ਤੇ ਤੁਸੀਂ, ਮੈਂ ਤੁਹਾਡੀ 8ਵੀਂ ਵਿੱਚ ਵੀ ਇੰਟਰਵਿਊ ਕਰੀ ਸੀ, ਜਦ ਵੀ ਤੁਸੀਂ ਕਹਿੰਦੇ ਬਹੁਤ ਮੱਲਾਂ ਮਾਰੀਆਂ ਤੇ ਨਾ 8ਵੀਂ 'ਚ ਨਾ।
ਹਾਂਜੀ।
ਤੇ ਤੁਹਾਡੀ ਭੈਣ ਦੀ ਵੀ ਇੰਟਰਵਿਊ ਕਰਕੇ ਗਿਆ ਤਾਂ ਤੇ ਅਖਬਾਰ 'ਚ ਵੀ ਪ੍ਰਕਾਸ਼ਿਤ ਖਬਰ ਕਰੀ ਤੀ। ਤੇ ਹੁਣ ਤੁਸੀਂ ਫੇਰ ਰੂਟੀਨ ਦੁਬਾਰਾ ਫੇਰ ਆਏ। ਪਹਿਲਾਂ ਦੱਸੋ ਕਿਆ ਖਾਂਦੇ ਤੁਸੀਂ? ਚਲੋ ਇਹ ਹੋ ਗਈ ਉਹੜਾ ਵੀ। ਬਾਕੀ ਦੱਸੋ ਇਹ ਉਪਲਬਧੀ ਪਿੱਛੇ ਇਸ ਕਿਹਦਾ ਹੱਥ ਆ ਤੇ ਟੀਚਰਾਂ ਸਾਹਿਬਾਨ ਦਾ, ਆਪ ਵੀ ਮਿਹਨਤ ਕਰਦੇ ਤੇ ਸਾਰਾ ਕੁਝ ਦੱਸ ਦਿਓ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਕਿ ਮੇਰੇ ਪੇਰੈਂਟਸ ਅਤੇ ਮੇਰੇ ਟੀਚਰਸ ਨੇ ਇਹਦੇ ਵਿੱਚ ਮੇਰਾ ਬਹੁਤ ਸਹਿਯੋਗ ਕੀਤਾ ਹੈ, ਖਾਸ ਪ੍ਰਿੰਸੀਪਲ ਮੈਡਮ ਅਤੇ ਮੇਰੇ ਇੰਚਾਰਜ।
ਇੰਚਾਰਜ ਇੰਚਾਰਜ ਦਾ ਕਿਆ ਨਾਮ ਆ?
ਇਹਨਾਂ ਨੇ ਮੈਨੂੰ ਹਮੇਸ਼ਾ ਮੋਟੀਵੇਟ ਕੀਤਾ। ਅਤਿਕਾ ਸ਼ਰਮਾ।
ਅੰਤਿਕਾ ਸ਼ਰਮਾ। ਤੇ
ਇਹਨਾਂ ਨੇ ਮੈਨੂੰ ਹਮੇਸ਼ਾ ਮੋਟੀਵੇਟ ਕੀਤਾ ਕਿ ਵਧੀਆ ਤੋਂ ਵਧੀਆ ਪੜ੍ਹਨਾ ਹੈ, ਕੋਈ ਨਾ ਕੋਈ ਪੁਜ਼ੀਸ਼ਨ ਹਾਸਿਲ ਕਰਨੀ ਹੈ ਸਟੇਟ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ।
ਹੂੰ। ਹੂੰ।
ਬਾਕੀ ਮੇਰੇ ਪੇਰੈਂਟਸ ਨੇ ਵੀ ਮੈਨੂੰ ਹਮੇਸ਼ਾ ਪੜ੍ਹਾਈ ਦੇ ਵਿੱਚ ਮੇਰਾ ਸਹਿਯੋਗ ਕੀਤਾ, ਜਿਹਦੇ ਕਰਕੇ ਅੱਜ ਫਸਟ ਆਇਆ।
ਹੂੰ। ਤੇ ਇਹ ਹੈਗਾ ਕਈ ਕਈ ਵਾਰ ਸੰਗਤ ਗਲਤ ਪੈ ਜਾਂਦੀ ਆ ਨਾ, ਬੱਚੇ ਘੁੰਮਦੇ ਆ, ਉੱਦਾਂ ਨਹੀਂ ਮਨ ਮਾ ਕਦੀ ਆਇਆ ਵੀ ਘੁੰਮੀਏ ਥੋੜ੍ਹੇ, ਸੈਰ ਸਪਾਟਾ ਕਰੀਏ, ਸੈਰ ਸਪਾਟਾ ਕਰੀਏ?
ਜਾਂ ਆਪਾਂ ਆਪਣੀ ਸੰਗਤ ਹੀ ਐਸੇ ਬੱਚਿਆਂ ਨਾਲ ਰੱਖੀ ਹੋਈ ਹੈ ਪੜ੍ਹਨ ਵਾਲਿਆਂ ਨਾਲ।
ਅੱਛਾ, ਜੀ ਕਰਦਾ ਹੈ ਵੈਸੇ ਕਿ ਨਹੀਂ, ਕਿ ਪੜ੍ਹਾਈ ਵੱਲੇ ਲੱਗ ਜੀ ਕਰਦਾ ਬਸ?
ਪੜ੍ਹਾਈ ਪੜ੍ਹਾਈ ਓ ਕਰਨੀ।
ਅੱਛਾ, ਕਿਆ ਬਣਨਾ ਸੁਪਨਾ ਹੁਣ? ਐਡਾ ਬੜਾ ਮੁਕਾਮ ਹਾਸਲ ਕਰਿਆ, ਕੋਈ ਸੁਪਨਾ ਫਿਊਚਰ ਵਿੱਚ?
ਮੈਂ ਸੋਫਟਵੇਅਰ ਇੰਜੀਨੀਅਰ ਬਣਨਾ ਚਾਹੁੰਦਾ।
ਹਾਂਜੀ। Software engineer.
ਹਾਂਜੀ।
ਤੇ ਹੁਣ 11ਵੀਂ 12ਵੀਂ ਇੱਥੇ ਹੀ ਕਰੋਗੇ ਤੁਸੀਂ?
ਨਾ। ਹਾਂਜੀ।
ਇਹ ਤਾਂ ਨਹੀਂ ਵੀ ਹੁਣ ਤੁਸੀਂ ਮੁਕਾਮ ਹਾਸਲ ਕਰ ਕੇ ਛੱਡ ਕੇ ਬੜੇ ਸਕੂਲ ਮੇ ਲੱਗ ਜਾਓ ਕਿਤੇ?
ਨਹੀਂ ਨਹੀਂ, ਇੱਥੇ ਹੀ।
ਵੈਸੇ ਸਕੂਲ ਤਾਂ ਇਹ ਵੱਡਾ ਹੀ ਆ, ਕਿਉਂਕਿ ਐਡੇ ਐਡੇ ਟੀਚਰ ਆ ਨਾ, ਤੇ ਸਕੂਲ ਦਾ ਵੱਡੀਆਂ ਉਪਲਬਧੀਆਂ ਹਾਸਲ ਕਰੀਆਂ।
ਹਾਂਜੀ।
ਕਈ ਵਾਰ ਹੁੰਦਾ ਵੀ ਬੱਚੇ ਮੁਕਾਮ ਹਾਸਲ ਕਰਕੇ ਹੋਰ ਸਕੂਲ ਮਾ ਲੱਗ ਜਾਂਦੇ ਆ।
ਨਹੀਂ ਜੀ, ਇੱਥੇ ਹੀ ਕਰੂੰਗਾ।
ਇੱਥੇ ਕਰੋਗੇ। ਤੇ ਹੋਰ ਬੱਚਿਆਂ ਨੂੰ, ਨੌਜਵਾਨਾਂ ਨੂੰ ਕਿਆ ਨਸੀਹਤ ਦੇਣਾ ਚਾਹੋਗੇ ਜੀ?
ਮੈਂ ਤਾਂ ਇਹੀ ਕਹੂੰਗਾ ਕਿ ਜੇ ਕੁਛ ਰੈਂਕ ਹਾਸਿਲ ਕਰਨਾ ਜਾਂ ਕੋਈ ਪੋਜੀਸ਼ਨ ਹਾਸਿਲ ਕਰਨੀ ਹੈ ਤਾਂ ਮਿਹਨਤ ਤਾਂ ਕਰਨੀ ਪੈਣੀ ਹੈ। ਵੱਧ ਤੋਂ ਵੱਧ ਆਪਣੇ ਟੀਚਰਸ ਦੇ ਨਾਲ, ਜੋ ਟੀਚਰਸ ਕਹਿੰਦੇ ਆ ਉਹਦੀ ਗੱਲ ਮੰਨੋ, ਆਪਣੇ ਪੇਰੈਂਟਸ ਦੀ ਗੱਲ ਮੰਨੋ, ਤਾਂ ਤੁਸੀਂ ਕੁਛ ਨਾ ਕੁਛ ਰੈਂਕ ਹਾਸਿਲ ਕਰ ਸਕਦੇ ਹੋ।
ਠੀਕ ਹੈ ਜੀ। ਇਹ ਯਾਰ ਮਨਮੀਤ ਸਿੰਘ, ਪ੍ਰਿੰਸੀਪਲ ਮੈਡਮ ਨਾਲ ਜੀ ਮੱਲਾਂ ਮਾਰੀਆਂ ਬੱਚਿਆਂ ਨੇ। ਕੋਮਲਪ੍ਰੀਤ, ਹੁਣ 10ਵੀਂ ਦੀ ਪ੍ਰੀਖਿਆ ਵਿੱਚ ਵੀ ਆ ਮੁੰਡੇ ਮਨਮੀਤ ਨੇ ਮੱਲਾਂ ਮਾਰੀਆਂ। ਇਹ ਕਿਵੇਂ ਦੇਖਦੇ ਆ ਇਹ ਬੱਚੇ ਦੀ ਇਹ ਨੂੰ ਲੈ ਕੇ ਅਚੀਵਮੈਂਟ ਨੂੰ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘਨੌਲੀ।
ਇੱਕ ਮਿੰਟ।
ਇਹ ਸਾਰਿਆਂ ਲਈ, ਸਾਡੇ ਸਾਰਿਆਂ ਲਈ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ, ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਸਕੂਲ ਦਾ ਮਨਮੀਤ ਸਿੰਘ ਸਟੇਟ ਦੇ ਵਿੱਚੋਂ ਸੱਤਵੀਂ ਪੋਜੀਸ਼ਨ ਲੈ ਕੇ ਸਾਡੇ ਸਕੂਲ ਦਾ ਮਾਣ ਵਧਾਇਆ, ਇਲਾਕੇ ਦਾ ਮਾਣ ਵਧਾਇਆ। ਇਸ ਲਈ ਮੈਂ ਇਹਨਾਂ ਦੇ ਪਰਿਵਾਰਿਕ ਮੈਂਬਰਸ ਨੂੰ ਬਹੁਤ ਹੀ ਮੁਬਾਰਕਬਾਦ ਦਿੰਦੀ ਹਾਂ, ਸਰਪੰਚ ਸਾਹਿਬ ਨੂੰ ਮੁਬਾਰਕਬਾਦ ਦਿੰਦੀ ਹਾਂ ਤੇ ਮੈਂ ਧੰਨਵਾਦ ਕਰਦੀ ਹਾਂ ਆਪਣੇ EM ਸਾਹਿਬ ਦਾ, ਸਿੱਖਿਆ ਕ੍ਰਾਂਤੀ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਅਸੀਂ ਉਹ ਮਾਹੌਲ ਪ੍ਰਦਾਨ ਕਰ ਰਹੇ ਹਾਂ ਆਪਣੇ ਬੱਚਿਆਂ ਨੂੰ, ਜਿਹਦੇ ਕਰਕੇ ਸਾਡੇ ਬੱਚੇ ਸਟੇਟ ਦੇ ਵਿੱਚ ਬਹੁਤ ਬੜੀਆਂ ਮੱਲਾਂ ਮਾਰ ਰਹੇ ਆ। ਸੋ ਮੈਂ ਇਹ ਦੱਸਣਾ ਚਾਹੂੰਗੀ ਕਿ ਇਸ ਤੋਂ ਪਹਿਲਾਂ 12ਵੀਂ ਦੀ ਪੋਜੀਸ਼ਨ, 12ਵੀਂ ਦੀ ਰਿਜ਼ਲਟ ਦੇ ਵਿੱਚ ਵੀ ਕੋਮਲਪ੍ਰੀਤ ਨੇ 11ਵੀਂ ਪੋਜੀਸ਼ਨ ਹਾਸਲ ਕੀਤੀ ਹੈ ਸਟੇਟ ਦੇ ਵਿੱਚ ਤੇ ਇਦਾਂ ਹੀ ਸੂਰਜ ਨੇ 12ਵੀਂ ਪੋਜੀਸ਼ਨ ਹਾਸਲ ਕੀਤੀ ਹੈ। ਸੋ ਇਸ ਤੋਂ ਪਤਾ ਲੱਗਦਾ ਕਿ ਸਾਡੇ ਸਕੂਲ ਦਾ ਸਟਾਫ, ਜਿਨ੍ਹਾਂ ਦੀ ਅਣਥੱਕ ਮਿਹਨਤ ਸਦਕਾ ਇਹ ਪੋਜੀਸ਼ਨਸ ਬੱਚੇ ਹਾਸਲ ਕਰ ਰਹੇ ਆ। ਨੋ ਡਾਊਟ ਬੱਚੇ ਵੀ ਬਹੁਤ ਮਿਹਨਤੀ ਹੈ। ਇਸ ਇਲਾਕੇ ਦੇ ਬੱਚੇ ਬਹੁਤ ਹੀ ਵਧੀਆ ਹੈ, ਬਹੁਤ ਹੀ ਮਿਹਨਤ ਕਰਕੇ ਜੋ ਵੀ ਟੀਚਰਸ ਕਰਵਾਉਂਦੇ ਹੈ ਆਪਣਾ ਕਹਿਣਾ ਮੰਨਦੇ ਹੈ, ਜਿਹਦੇ ਕਰਕੇ ਇਹ ਜਿਹੜੀ ਸਕਸੈਸ ਇਹਨਾਂ ਨੂੰ ਮਿਲ ਰਹੀ ਹੈ। ਸੋ ਮੈਂ ਸਭ ਦਾ ਬਹੁਤ ਹੀ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ ਤੇ ਇਹਨਾਂ ਦੇ ਪਰਿਵਾਰਕ ਮੈਂਬਰਸ ਨੂੰ ਇੱਕ ਵਾਰੀ ਫਿਰ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਸਕੂਲ ਦੇ ਨਾਲ ਨਾਲ ਸਾਡਾ ਵੀ ਸਹਿਯੋਗ ਦਿੱਤਾ ਕਿ ਜਿਹਦੇ ਕਰਕੇ ਬੱਚੇ ਨੂੰ ਘਰ ਵਿੱਚ ਵੀ এনवायरमेंਟ ਪ੍ਰਦਾਨ ਕੀਤਾ, ਜਿਹਦੇ ਕਰਕੇ ਬੱਚਾ ਜੋ ਵੀ ਸਕੂਲ ਵੱਲੋਂ ਦਿੱਤਾ ਜਾਂਦਾ ਸੀ ਕੰਮ ਬੱਚੇ ਨੇ ਕੀਤਾ ਤੇ ਇਹ ਇਹਨਾਂ ਇੱਕ ਟੀਮ ਵਰਕ ਦੇ ਨਾਲ ਇਹ ਪੋਸੀਬਲ ਹੋਇਆ। ਸੋ ਇੱਕ ਵਾਰੀ ਫਿਰ ਬਹੁਤ ਬਹੁਤ ਵਧਾਈ ਸਾਰਾ।
ਇਹ ਮਨਮੀਤ ਦੇ ਇੰਚਾਰਜ ਅੰਤਿਕਾ ਸ਼ਰਮਾ। ਤੇ ਮੈਮ, ਕਿਆ ਕਹਿਣਾ ਚਾਹੋਗੇ, ਤੁਹਾਡੇ ਸਟੂਡੈਂਟ ਨੇ ਮੱਲਾਂ ਮਾਰੀਆਂ, ਕਿਵੇਂ ਪਤਾ ਲੱਗਿਆ ਤੁਹਾਨੂੰ ਰਿਜ਼ਲਟ?
ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਉਸ ਪਰਮ ਪਿਤਾ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੂੰਗੀ, ਜਿਨ੍ਹਾਂ ਦੇ ਸਦਕੇ ਸਾਨੂੰ ਇਹ ਜਿਹੜੇ ਉਪਲਬਧੀਆਂ ਹਾਸਿਲ ਹੁੰਦੀਆਂ। ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਥੈਂਕਫੁਲ ਆ ਮੈਂ ਪੇਰੈਂਟਸ ਦੀ, ਜੋ ਸਾਨੂੰ ਕੋਆਪਰੇਟ ਕਰਦੇ ਆ, ਕਿਉਂਕਿ ਤਿੰਨ ਹੀ ਫੈਕਟਰ ਹੁੰਦੇ ਆ, ਟੀਚਰ, ਸਟੂਡੈਂਟ ਔਰ ਪੇਰੈਂਟਸ। ਤਿੰਨੋਂ ਜਦੋਂ ਅੱਛੀ ਤਰ੍ਹਾਂ ਨਾਲ ਇਹ ਫੈਕਟਰਸ ਕੰਮ ਕਰਦੇ ਆ ਤਾਂ ਰਿਜ਼ਲਟ ਸਾਡੇ ਪਾਸ ਅੱਛੇ ਆਉਂਦੇ ਆ। ਤਾਂ ਬਹੁਤ ਜ਼ਿਆਦਾ ਕੋਆਪਰੇਸ਼ਨ ਮਿਲੀ ਤੇ ਨੋ ਡਾਊਟ ਮਨਮੀਤ ਜੋ ਹੈ ਸ਼ੁਰੂ ਤੋਂ ਹੀ ਬਹੁਤ ਹੀ ਅੱਛਾ ਬੱਚਾ ਰਿਹਾ ਹੈ ਔਰ ਕਦੇ ਵੀ ਇਹਨੇ ਇਨ ਟੋਟੈਲਿਟੀ ਜਦੋਂ ਤੋਂ ਮੈਂ ਇਹਦੀ ਗਰੋਥ ਦੇਖੀ ਹੈ ਤਾਂ ਇਸਨੇ ਕਦੇ ਵੀ, from 7th class he has been my student, ਤੇ from that year I have seen ਕਿ ਇਹਨੇ ਕਦੇ ਵੀ 2 ਜਾਂ 3 ਨੰਬਰ ਤੋਂ ਜ਼ਿਆਦਾ ਨੰਬਰ ਨਹੀਂ ਸੀ ਕਟਵਾਏ ਓਵਰਆਲ। ਤੇ ਫਿਰ ਸਾਨੂੰ ਉਦੋਂ ਤੋਂ ਹੀ ਕੌਨਫੀਡੈਂਸ ਸੀ ਕਿ ਇਹ ਬੱਚਾ ਮੈਰਿਟ 'ਚ ਆਏਗਾ ਹੀ ਆਏਗਾ। ਤੇ ਉਸ ਦੇ ਨਾਲ ਫਿਰ ਜਿਵੇਂ ਜਿਵੇਂ ਕਲਾਸਿਸ ਵੱਧਦੀ ਹੈ, ਸਿਲੇਬਸ ਵੱਧਦਾ ਹੈ, ਅਸੀਂ ਇਸ ਨੂੰ ਪਾਲਿਸ਼ ਕੀਤਾ। ਹਰ ਤਰ੍ਹਾਂ ਦੇ ਕੰਪੀਟੀਸ਼ਨਸ ਦੇ ਵਿੱਚ ਵੀ ਇਸ ਨੂੰ ਅਸੀਂ ਅੱਗੇ ਲੈ ਕੇ ਗਏ ਔਰ ਨੋ ਡਾਊਟ ਮਨਮੀਤ ਨੇ ਕੁਇਜ਼ ਕੰਪੀਟੀਸ਼ਨ, NMMS ਦੇ ਵਿੱਚ ਵੀ ਡਿਸਟ੍ਰਿਕਟ ਦੇ ਵਿੱਚ ਫਸਟ ਰੈਂਕ ਹਾਸਿਲ ਕੀਤਾ। ਤੇ ਜਦੋਂ ਵੀ ਇਸ ਨੂੰ ਪ੍ਰੋਬਲਮ ਹੁੰਦੀ ਸੀ, ਇਹ ਫੋਨ ਤੇ ਗੱਲ ਕਰਦਾ ਸੀ। ਤੇ ਜਦੋਂ ਵੀ ਅਸੀਂ, not even academic, even ਕਿ ਪਰਸਨਲ ਪ੍ਰੋਬਲਮਸ ਦੇ ਥਰੂ ਆਊਟ ਵੀ ਅਸੀਂ ਇਹਦੇ ਨਾਲ ਰਹੇ ਹਾਂ। ਤੇ ਮੋਰ ਓਵਰ ਜਦੋਂ ਕੋਈ ਅਕੈਡਮਿਕ ਪ੍ਰੋਬਲਮਸ ਆਈਆਂ ਤਾਂ ਫੋਨ ਦੇ ਥਰੂ, ਮੈਸੇਜਸ ਦੇ ਥਰੂ ਅਸੀਂ ਬੱਚਿਆਂ ਦੇ ਨਾਲ ਰੂਬਰੂ ਰਹਿੰਦੇ ਹਾਂ ਹਮੇਸ਼ਾ। ਤੇ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਬੱਚਾ ਜਿਹੜਾ ਹੈ ਅੱਗੇ ਹੀ ਜਾਵੇ। ਤੇ ਮਨਮੀਤ ਸਿੰਘ ਸ਼ੁਰੂ ਤੋਂ ਹੀ ਇੰਟੈਲੀਜੈਂਟ ਹੋਣ ਦੇ ਨਾਲ ਨਾਲ ਆਲਰਾਊਂਡਰ ਬੱਚਾ ਰਿਹਾ ਹੈ ਤੇ ਬਹੁਤ ਹੀ ਪ੍ਰਾਊਡ ਫੀਲ ਕਰਦੀ ਹਾਂ ਮੈਂ। ਇੱਕ ਟੀਚਰ ਹੀ ਨਹੀਂ, ਇੱਕ ਮਦਰ ਦੀ ਤਰ੍ਹਾਂ ਮੈਂ ਇਹਨੂੰ ਦੇਖਦੀ ਹਾਂ। ਈਵਨ ਕਿ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ "I am your second mother." ਤੇ ਕਲਾਸ ਦੇ ਵਿੱਚ ਵੀ ਹਮੇਸ਼ਾ ਫਸਟ ਸੀਟ ਤੇ ਇਸਨੇ ਆਪਣੀ ਸੀਟ ਰੱਖੀ ਹੈ, ਕਦੇ ਦੂਜੀ ਤੇ। ਮੈਂ ਕਦੇ ਕਹਿਣਾ ਵੀ ਕਿ ਰੋਟੇਸ਼ਨ ਕਰੋ ਤਾਂ ਹੀ ਨੈਵਰ ਰੋਟੇਟਡ, ਤੇ ਫਿਰ ਦੁਬਾਰਾ ਤੀਸਰੇ ਚੌਥੇ ਦਿਨ ਉੱਥੇ ਹੀ ਆ ਜਾਂਦਾ ਸੀ। ਤਾਂ ਇੱਕ ਬਹੁਤ ਹੀ ਇਮੋਸ਼ਨਲ ਵੀ ਮੇਰਾ ਰਿਸ਼ਤਾ ਰਿਹਾ ਹੈ ਮਨਮੀਤ ਦੇ ਨਾਲ। ਤੇ ਮੈਂ ਅਰਦਾਸ ਕਰੂੰਗੀ ਪਰਮਾਤਮਾ ਦੇ ਅੱਗੇ, ਆਈ ਪ੍ਰੇ ਕਿ ਇਹ ਬਹੁਤ ਤਰੱਕੀ ਕਰੇ ਔਰ ਜੋ ਵੀ ਮੁਕਾਮ ਇਹ ਹਾਸਿਲ ਕਰਨਾ ਚਾਹੁੰਦਾ ਹੈ ਲਾਈਫ ਦੇ ਵਿੱਚ, ਉਹ ਹਾਸਿਲ ਕਰੇ ਤੇ ਕਿਤੇ ਵੀ ਸਾਨੂੰ ਇਸ ਨੂੰ ਸਾਡੀ ਲੋੜ ਪਵੇ ਤੇ ਅਸੀਂ ਇਸ ਦੇ ਲਈ ਹਮੇਸ਼ਾ ਖੜ੍ਹੇ ਹਾਂ।
ਇਹ ਸਰਪੰਚ ਕੁਲਦੀਪ ਸਿੰਘ ਜੀ, ਜੀ ਸਾਹਿਬ ਜੀ, ਇਹਨਾਂ ਨਾਲ ਗੱਲਬਾਤ ਕਰਦੇ। ਇਹ ਸਰਪੰਚ ਸਾਹਿਬ, ਕਿਵੇਂ ਦੇਖਦੇ ਬੱਚਿਆਂ ਨੇ ਆਪਣੇ ਪਿੰਡ ਘਨੌਲੀ ਦੇ ਨਾਲ ਮੱਲਾਂ ਮਾਰੀਆਂ ਮਨਮੀਤ ਨੇ, ਤੇ ਕੀ ਕਹਿਣਾ ਚਾਹੋਗੇ ਜੀ?
ਨਹੀਂ, ਮੈਂ ਮੁਬਾਰਕ ਦੇਵਾਂਗਾ ਪਹਿਲਾਂ ਤਾਂ ਸਭ ਤੋਂ ਪਰਿਵਾਰ ਨੂੰ। ਪਰਿਵਾਰ ਇਹਨਾਂ ਦਾ ਜਿਹੜਾ, ਜਿਵੇਂ ਇਹ ਚਾਚੇ ਦੋ, ਇੱਕ ਚਾਚਾ ਇਹਨਾਂ ਦਾ, ਦੋ ਬੱਚੇ ਉਹਨਾਂ ਦੇ, ਦੋ ਇਹਨਾਂ ਦੇ।
ਹਾਂਜੀ, ਹਾਂਜੀ।
ਇਹ ਚਾਰੇ ਭੈਣ ਭਾਈ ਦੱਸਦੇ, ਮੈਂ ਪੁੱਛਿਆ ਕਿੰਨੇ ਭੈਣ, ਕਹਿੰਦੇ ਚਾਰ ਆ ਅਸੀਂ।
ਅੱਛਾ ਜੀ।
ਮੈਂ ਪਹਿਲਾਂ ਚੱਕਰ 'ਚ ਪੈ ਗਿਆ, ਵੀ ਨਹੀਂ, ਕਹਿੰਦੇ ਨਹੀਂ ਵੀ ਅਸੀਂ ਦੋ ਉਹਨਾਂ ਦੇ ਚਾਚਾ ਜੀ।
ਅੱਛਾ ਜੀ।
ਫਿਰ ਦਾਦੀ ਜੀ ਹੈ ਇਹਨਾਂ ਦੀ।
ਹਾਂਜੀ।
ਸੋ ਮਾਂ ਬਾਪ ਹੈ। ਮੈਂ ਕਹਿੰਦਾ ਸਮਝਦਾ ਕਿ ਸਭ ਤੋਂ ਪਹਿਲੀ ਸੁਸਾਇਟੀ ਜਿਹੜੀ ਹੈ ਨਾ, ਘਰ ਹੁੰਦਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਮਾਂ ਬਾਪ ਤੇ ਘਰ। ਜੇ ਘਰ ਦੇ ਵਿੱਚੋਂ ਸਾਰਾ ਮਾਹੌਲ ਵਧੀਆ ਮਿਲਦਾ, ਹਾਂਜੀ। ਉਸ ਤੋਂ ਬਾਅਦ ਸੁਸਾਇਟੀ ਆਉਂਦੀ ਟੀਚਰਾਂ ਦੀ।
ਹਾਂਜੀ, ਹਾਂਜੀ।
ਤੇ ਟੀਚਰ ਵੀ, ਜਿਹੜਾ ਪਹਿਲਾਂ ਦਾ ਸਾਡਾ ਨਾ ਵਿੱਚ ਜੇ ਕਲਚਰ, ਪਹਿਲਾਂ ਸਾਡੇ ਟਾਈਮ ਤੇ ਸਰਕਾਰੀ ਐਜੂਕੇਸ਼ਨ ਸੀ ਸਾਰੀ।
ਹਾਂਜੀ।
ਤੇ ਵਿੱਚ ਵਿਚਾਲੇ ਜਿੰਨਾ ਫਿਰ ਜ਼ਿਆਦਾ ਪ੍ਰਾਈਵੇਟ ਦਾ ਰੁਝਾਨ ਹੋ ਗਿਆ ਐਜੂਕੇਸ਼ਨ ਦਾ। ਅਸੀਂ ਸ਼ੁਰੂ ਤੋਂ ਕਹਿੰਦੇ ਰਹੇ ਕਿ ਐਜੂਕੇਸ਼ਨ ਤੇ ਹੈਲਥ, ਇਹਦਾ ਤੁਸੀਂ ਨਾ ਨਿੱਜੀਕਰਨ ਨਾ ਕਰੋ, ਇਹਨੂੰ ਸਰਕਾਰੀ ਤੌਰ ਤੇ ਰਹਿਣ ਦਿਓ।
ਬਿਲਕੁਲ ਜੀ।
ਜਿਹੜੀਆਂ ਕਮੀਆਂ ਕਮਜ਼ੋਰੀਆਂ, ਉਹ ਤੁਹਾਨੂੰ ਦੂਰ ਕਰਨੀਆਂ ਚਾਹੀਦੀਆਂ, ਕਿਉਂਕਿ ਪ੍ਰਾਈਵੇਟ ਦੇ ਵਿੱਚ ਕੀ ਹੈ, ਬਿਲਡਿੰਗ ਨੂੰ ਅੱਗੇ ਕੀਤਾ ਜਾਂਦਾ ਤੇ ਜਿਹੜਾ ਸਟਾਫ ਪੜ੍ਹਾਉਣ ਵਾਲਾ ਉਹਨੂੰ ਪਿੱਛੇ ਕਰਤਾ ਜਾਂਦਾ, ਕਿਉਂਕਿ ਇੰਨਾ ਐਜੂਕੇਟ ਨਹੀਂ ਹੁੰਦਾ।
ਹਾਂਜੀ।
ਸਰਕਾਰੀ ਦੇ ਵਿੱਚ ਕੀ ਹੈ, ਬਿਲਡਿੰਗ ਪਿੱਛੇ ਹੁੰਦੀ ਹੈ, ਜਿਹੜਾ ਸਟਾਫ ਹੈ ਪੜ੍ਹਾਉਣ ਵਾਲਾ ਉਹ ਅੱਗੇ ਹੁੰਦਾ, ਵੀ ਸਾਡੇ ਕੋਲ ਸਾਰੇ ਟੈਟ ਪਾਸ ਜਿਹੜੇ ਟੀਚਰ ਹੈਗੇ ਆ, ਬਿਲਕੁਲ। ਇੱਥੋਂ ਸਾਡੀ ਸ਼ੁਰੂਆਤ ਹੁੰਦੀ ਹੈ। ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਹੈ, ਮਨਮੀਤ ਨਾਮ ਵੀ ਵਧੀਆ ਤੇ ਇਹਦੀ ਕਾਰਗੁਜ਼ਾਰੀ ਵੀ ਬਹੁਤ ਵਧੀਆ।
ਅੱਛਾ ਜੀ।
ਮੈਂ ਬਹੁਤਾ ਕੁਝ ਤਾਂ ਨਹੀਂ ਕਹੂੰਗਾ, ਪਰ ਮੈਂ ਇਹ ਜ਼ਰੂਰ ਕਹੂੰਗਾ ਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਇਹਨਾਂ ਦਾ ਇੱਕ ਤਾਂ ਮੈਂ ਸਟਾਫ ਜਿਹੜਾ ਚੰਡੀਗੜ੍ਹ ਤੋਂ ਆਏ ਸ਼ਾਇਦ ਮੈਡਮ ਤੋਂ, ਇਹਨਾਂ ਦੇ ਜਿਹੜੇ ਅਤਿਕਾ ਸ਼ਰਮਾ ਇੰਚਾਰਜ ਨੇ, ਉਹਨਾਂ ਦੀ ਵੀ ਭੂਮਿਕਾ ਬਹੁਤ ਵਧੀਆ ਰਹੀ ਹੈ। ਇਕੱਲੀ ਇਹਨਾਂ ਦੀ ਨਹੀਂ ਹੈ, ਜੇ ਸਾਰਾ ਸਟਾਫ ਵਧੀਆ ਹੈ, ਅਸੀਂ ਤਾਂ ਜਾ ਕੇ ਦੇਖਦੇ ਹਾਂ, ਸਾਰਾ ਸਕੂਲ ਦਾ ਸਟਾਫ ਹੈ, ਹੋਰ ਵੀ ਟੀਚਰ ਅਧਿਆਪਕ ਜਿਹੜੀਆਂ ਕੁੜੀਆਂ ਆਈਆਂ ਹੋਈਆਂ ਨੇ, ਸਾਰਿਆਂ ਦੀ ਕਾਰਗੁਜ਼ਾਰੀ ਵਧੀਆ, ਮੈਂ ਜਾ ਕੇ ਉੱਥੇ ਦੇਖਦਾ। ਸੋ ਮੈਂ ਇੱਕ ਤਾਂ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਵਾਂਗਾ ਔਰ ਮੈਂ ਸਾਰੇ ਅਧਿਆਪਕ ਸਟਾਫ ਜਿਹੜਾ ਸਾਡੇ ਨਾਲ ਆਇਆ, ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਜਿਸ ਤਰ੍ਹਾਂ ਪਹਿਲਾਂ ਮਿਹਨਤ ਕਰਦੇ ਹੋ, ਤੁਸੀਂ ਆਪਣੇ ਹੌਸਲੇ ਬੁਲੰਦ ਰੱਖਣੇ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਬੱਚੇ ਇੱਕ ਤੋਂ ਇੱਕ ਟੌਪ ਕਰਦੇ ਜਾਣਗੇ ਔਰ ਤੁਹਾਡਾ ਨਾਮ ਜਿਹੜਾ ਉਹ ਰੋਸ਼ਨ ਹੋਊਗਾ। ਤੁਹਾਡੀ ਇਹੀ ਪ੍ਰਾਪਤੀ ਹੈ ਕਿ।